ਬੀਤੇ ਜੁਲਾਈ ਮਹੀਨੇ ਦੇ ਵਿੱਚ ਕੈਨੇਡਾ ਦੇ ਸ਼ਹਿਰ ਬ੍ਰੈਂਟਨ ਨੇੜੇ ਹੋਏ ਇੱਕ ਸੜਕੀ ਹਾਦਸੇ ਦੇ ਵਿੱਚ ਗੁਰਦਾਸਪੁਰ ਦੇ ਪਿੰਡ ਸੁੱਖਾ ਜਿਹੜਾ ਦੀ 21 ਸਾਲਾ ਲੜਕੀ ਲਖਵਿੰਦਰ ਕੌਰ ਦੀ ਮੌਤ ਹੋ ਗਈ ਸੀ ਮ੍ਰਿਤਕ ਦੇ ਜੱਦਾ ਜਦੀ ਪਿੰਡ ਪਹੁੰਚੀ ਹੈ ਤਾਂ ਉੱਥੇ ਪਰਿਵਾਰ ਵਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਬੂਤ ਦੇ ਵਿੱਚ ਬੰਦ ਧੀ ਨੂੰ ਵੇਖ ਕੇ ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾ ਰਿਹਾ ਪਰਿਵਾਰ ਜੋ ਕਿ ਇਸ ਵੇਲੇ ਕਾਫੀ ਗਮਗਿਣ ਮਾਹੌਲ ਦੇ ਵਿੱਚ ਹੈ ਤਹਾਰੀ ਕੱਖ ਇੱਥੇ ਨਮ ਹੁੰਦੀ ਨਜ਼ਰ ਆ ਰਹੀ ਨਾ ਮੱਖਾਂ ਦੇ ਨਾਲ ਧੀ ਨੂੰ ਅੰਤਮ ਵਿਦਾਈ ਦਿੱਤੀ ਗਈ ਹੈ ਰੋਂਦੇ-ਕਰਲਾਉਂਦੇ ਪਿਤਾ ਤੇ ਮਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਤਾਂ ਚੰਗੇ ਭਵਿੱਖ ਦੇ ਲਈ ਤੀਨੂ ਕਰਜ਼ਾ ਚੁੱਕੇ ਕੈਨੇਡਾ ਭੇਜਿਆ ਸੀ ਪਿਛਲੀ 1 ਸਤੰਬਰ 2023 ਨੂੰ 30 ਕੈਨੇਡਾ ਗਈ ਸੀ ਬੜੇ ਖੁਸ਼ੀਆਂ ਦੇ ਨਾਲ ਤੀਨੂ ਉੱਥੇ ਭੇਜਿਆ ਸੀ ਪਰ ਪੂਰੇ 1 ਸਾਲ ਬਾਅਦ ਤੀ ਡੱਬੇ ਦੇ ਵਿੱਚ ਬੰਦ ਹੋ ਕੇ ਕਰਾਈ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਅਜਿਹਾ ਹੋ ਜਾਵੇਗਾ ਉਥੇ ਮ੍ਰਿਤਕ ਦੇ ਚਾਚਾ ਦੱਕੇ ਨੇ ਕਿ ਕੋਮਲ ਤੇ ਉਸਦੇ ਨਾਲ ਹੋਰ ਵੀ ਲੜਕੀਆਂ ਸਾਂ ਜੋ ਕਿ ਗੱਡੀ ਦੇ ਵਿੱਚ ਸਵਾਰ ਸਨ ਗੱਡੀ ਕੰਟਰੋਲ ਤੋਂ ਬਾਹਰ ਹੋ ਕੇ ਦਰਖਤਾ ਦੇ ਵਿੱਚ ਜਾ ਟਕਰਾਈ ਜਿਸ ਸੜਕੀ ਹਾਦਸੇ ਦੇ ਵਿੱਚ ਲਖਵਿੰਦਰ ਕੌਰ ਕੋਮਲ ਸਮੇਤ ਤਿੰਨ ਲੜਕੀਆਂ ਦੀ ਮੌਤ ਹੋ ਜਾਂਦੀ ਹੈ 1 ਕਸਟੰਬਰ ਨੂੰ ਇੱਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਹੀਂ ਤੇ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਚਲੋ ਬੱਚੇ ਗਾਹ ਬੰਦਨ ਜਾ ਕਿਦਾਂ ਕਰਨ ਪਾਏ ਪਹਿਲੇ ਚੱਕ ਚੁੱਕ ਚਕਾ ਕੇ ਘੱਲੇ ਆ ਕੰਮ ਮਿਲਿਆ ਨਹੀਂ ਪਹਿਲੋਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ 2-3 ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਜਿੱਦਾਂ ਵੀ ਆ ਡੇਡ ਬੋਡੀ ਤੇ ਲਿਆਉਣ ਦੇ ਵਿੱਚ ਆਪ ਦੀ ਕੋਈ ਕਿਸੇ ਨੇ ਮਦਦ ਕੀਤੀ ਸੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਸੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਨਾ ਪਰਵਾਲੀ ਦੀ ਕਿਰਪਾ ਨਾਲ ਚਲੋ ਡੈਡ ਬੋਡੀ ਸਾਡੇ ਕੋਲ ਆ ਗਈ ਆ ਅਸੀਂ ਵੇਖ ਲਿਆ ਆਪਣੀ ਡੈਡ ਬੋਡੀ ਕੁੜੀ ਨੂੰ ਆਏ ਇੱਕ ਸਾਲ ਹੈ ਇੱਕ ਸਾਲ ਹੋਇਆ ਇੱਕ ਨੂੰ ਇਧਰੋਂ ਕੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਖਸ਼ੇ ਦੀ ਬੰਦ ਹੋ ਗਿਆ ਕੀ ਦੋ ਤਰੀਕ ਨੂੰ ਕੰਮ ਕੰਮ ਕਰਕੇ ਜੋ ਸਟਡੀ ਬੈਸਤੀ ਗਈ ਸੀ ਨਹੀਂ ਥਾਡੀ ਬੈਸਤੇ ਗਏਗੇ ਸਰਕਾਰਾਂ ਨੇ ਕੋਈ ਸੁੱਤੀਆਂ ਸਰਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਤੇ ਬੰਦੇ ਨੇ ਹੁਣ ਜੋ ਵੀ ਆਪ ਹੀ ਕਰਨਾ ਪੈਦਾ ਅਰ ਕੀ ਕਰੇ ਕੀ ਕਰ ਚੁੱਕੇ ਬਾਹਰ ਭੇਜਦਾ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜੇਗਾ ਪਰ ਇਸ ਤਰ੍ਹਾਂ ਦੇਖ ਕੇ ਇਹ ਆਉਣਾ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਤੋਂ ਖਾ ਕੀਤਾ ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ ਆਈ ਤੇ ਬੜੇ ਚਾਵਾਂ ਨਾਲ ਕੱਲੀ ਆ ਅੱਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾਣੀ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਨਾਲ ਬੇਕੇ ਹੁਣ ਪਤਾ ਥੁੜੀ ਪਿਆ ਨੇ ਬੰਦ ਹੋ ਗਿਆ ਇਹਣਾ ਪੇਟੀ 'ਚ ਮਾਪੇ ਤੇ ਕਰਦੇ ਆ ਬੱਚਾ ਵਾਸਤੇ ਤੁਸੀਂ ਤੇ ਕੀ ਕਹਿਣਾ ਚਾਹੋ ਉਹ ਨਾਂਵਾਰੇ ਉਹ ਹੀ ਕਾਪਾ ਕਹਿ ਸਕਦੇ ਆ ਕਿ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਜੀ ਦੇ ਦੋ ਚਾਰ ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੁੜਾਈ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਏਦਾਂ ਹੀ ਕੀ ਕਰ ਸਕਦੇ ਆ ਠੀਕ ਗੁੱਡੀ ਸੀ ਇਹ ਨਹੀਂ ਇਹ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ ਉਹਦੇ ਕੋ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਕੁੱਚ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਾਲੀ ਇੰਨਾ ਹੈਗਾ ਚੌਥਾ ਮਹੀਨਾ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਆ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਬੱਚੀ ਨਾਲ ਕੀ ਹੋਇਆ ਹਾਏ ਮੈਨੂੰ ਤਾਂ ਅੰਦੇ ਐਕਸੀਡੈਂਟ ਹੋਇਆ ਮੈਨੂੰ ਕੀ ਪਤਾ ਹੋਣਗਾਰੀ ਕੀ ਹੋਇਆ ਵਾ ਮੇਰੇ ਦਿਨ ਕੀ ਪਤਾ ਕੀ ਹੋਇਆ ਮੈਨੂੰ ਇਹੋ ਅੰਦੇ ਐਕਸੀਡੈਂਟ ਹੋਇਆ ਹਾਏ ਅਨਨ ਨਾ ਚਾਹੀਦਾ ਮੇਰੀ ਤੇ ਹਦਾ ਮੈਨੂੰ ਇਨਸਾਫ ਚਾਹੀਦਾ ਉਹ ਨਹੀਂ ਮੈਨੂੰ ਕੋਈ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਆਪਣੀ ਤੇ ਬੇਟੀ ਦੀ ਮਰਤਕ ਦੇਹ ਦਾ ਸੰਸਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਚੜਗਾ ਲੱਗਾ ਹੈ ਮਰਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਹੈ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉਦਾਬਾ ਨਿਕਲੀਆਂ ਵਾਂ ਕਿਆ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਤ ਮੰਨਦੇ ਉੱਤੇ ਬੀਟਣ ਦੀ ਆ ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀ ਜਾਂਦੇ ਆ ਚਲੋ ਬਾਕੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਅਸੀਂ ਸਭ ਕੋਈ ਆਈ ਵਾਰੀਆ ਦੇ ਨਾਵਾ ਕਾਉਂ ਸਰਗੁਬਾਣੀ ਦਾ ਭਾਣਾ ਜਿਹੜਾ ਵਾ ਨਾ ਤੁਮ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ